Hello everyone, welcome to Makwana classes. ਅੱਜ ਦੀ ਜੋ ਆਪਾਂ ਕਲਾਸ ਕਰਨ ਜਾ ਰਹੇ ਹਾਂ, ਉਹ ਹੈ ਪੰਜਾਬ ਜੀਕੇ ਦਾ ਮੋਸਟ ਇੰਪੋਰਟੈਂਟ ਟੌਪਿਕ ਹੈ ਇਹ ਪੰਜਾਬ ਦਾ ਮੈਪ, ਠੀਕ ਹੈ। ਆਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਕੀ ਹੈ, ਮੈਪ ਦੀ ਇੰਨੀ ਕੁ ਕਨਸੈਪਚੁਅਲ ਅੰਡਰਸਟੈਂਡਿੰਗ ਹੋ ਜੂਗੀ ਜੋ ਤੁਸੀਂ ਸੋਚ ਵੀ ਨਹੀਂ ਸਕਦੇਗੇ। ਚਲੋ ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਪੰਜਾਬ ਦਾ ਮੈਪ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਪੰਜਾਬ ਦਾ ਮੈਪ ਦੇਖੋ ਵੀ ਉਹਦੇ ਨਾਲ ਕਿੰਨੀਆਂ ਸਟੇਟਾਂ ਲੱਗਦੀਆਂ, ਕਿੰਨੀਆਂ ਯੂਟੀਆਂ ਲੱਗਦੀਆਂ ਤੇ ਕਿਹੜੀ ਸਟੇਟ ਦੇ ਨਾਲ ਕਿੰਨੇ ਜ਼ਿਲ੍ਹੇ ਲੱਗਦੇ ਆ। ਅੱਜ ਉਹ ਆਪਾਂ ਕਰਾਂਗੇ। ਹੁਣ ਦੇਖੋ ਇੱਕ ਵਾਰ, ਜੇ ਆਪਾਂ ਪੰਜਾਬ ਦੇ ਸਾਊਥ ਦੀ ਗੱਲ ਕਰੀਏ, ਪੰਜਾਬ ਦੇ ਸਾਊਥ ਵੱਲ ਕਿਹੜੀ ਸਟੇਟ ਹੈ? ਪੰਜਾਬ ਦੇ ਸਾਊਥ ਵੱਲ ਹੈਗੀ ਹੈ ਹਰਿਆਣਾ ਸਟੇਟ। ਕਿਹੜੀ ਸਟੇਟ ਹੈ? ਹਰਿਆਣਾ ਸਟੇਟ, ਠੀਕ ਹੈ। ਮੈਂ ਰੈੱਡ ਪੈਨ ਨਾਲ ਉਸ ਨੂੰ ਲਿਖੂੰਗਾ। ਅੱਗੇ ਜੇ ਦੇਖੀਏ ਤਾਂ ਆਪਾਂ ਪੰਜਾਬ ਦੇ ਨਾਰਥ ਵੱਲ, ਪੰਜਾਬ ਦੇ ਨਾਰਥ ਵੱਲ ਕਿਹੜੀ ਯੂਟੀ ਹੈ? ਯੂਟੀ ਕਿਹੜੀ ਆਪਣੀ? ਜੰਮੂ ਐਂਡ ਕਸ਼ਮੀਰ। ਜੇ ਆਪਾਂ ਗੱਲ ਕਰੀਏ ਪੰਜਾਬ ਦੇ ਮੈਪ ਵਿੱਚ ਚੰਡੀਗੜ੍ਹ ਯੂਟੀ ਦੀ ਲੋਕੇਸ਼ਨ ਕਿਹੜੀ ਸਾਈਡ ਹੋ ਸਕਦੀ ਹੈ? ਪੰਜਾਬ ਦੇ ਬਿਲਕੁਲ ਐਕਸਟ੍ਰੀਮ ਤੇ ਈਸਟ ਵੱਲ, ਇੱਥੇ ਜੀ ਕਿਤੇ ਚੰਡੀਗੜ੍ਹ ਆ, ਠੀਕ ਹੈ। ਹੁਣ ਦੇਖੋ ਪੰਜਾਬ ਦੇ ਨਾਲ ਜੋ ਸਟੇਟਾਂ ਲੱਗਦੀਆਂ, ਹਰਿਆਣਾ ਕਿੱਧਰ ਆ? ਸਾਊਥ ਵੱਲ ਹੈ। ਚੰਡੀਗੜ੍ਹ ਯੂਟੀ ਕਿੱਧਰ ਆ? ਪੰਜਾਬ ਦੇ ਈਸਟ ਵੱਲ ਹੈ। ਤੇ ਜੰਮੂ ਕਸ਼ਮੀਰ ਯੂਟੀ ਕਿੱਧਰ ਆ? ਪੰਜਾਬ ਦੇ ਨਾਰਥ ਵੱਲ। ਜੇ ਮੈਂ ਗੱਲ ਕਰਾਂ ਹਿਮਾਚਲ ਪ੍ਰਦੇਸ਼ ਦੀ, ਹਿਮਾਚਲ ਪ੍ਰਦੇਸ਼ ਦੀ ਲੋਕੇਸ਼ਨ ਕਿੱਧਰ ਆ? ਪੰਜਾਬ ਦੀ ਮੈਪ ਦੀ ਲੋਕੇਸ਼ਨ ਵੱਲ। ਹਿਮਾਚਲ ਪ੍ਰਦੇਸ਼ ਦੀ ਲੋਕੇਸ਼ਨ ਕਿੱਥੇ ਆ? ਬਿਲਕੁਲ ਨਾਰਥ ਈਸਟ ਵੱਲ। ਕਿੱਥੇ ਆ? ਨਾਰਥ ਈਸਟ ਵੱਲ, ਠੀਕ ਹੈ। ਹਰਿਆਣਾ ਕਿੱਧਰ ਆ? ਸਾਊਥ ਵੱਲ। ਚੰਡੀਗੜ੍ਹ ਕਿੱਧਰ ਆ? ਈਸਟ ਵੱਲ। ਜੇ ਟੌਪ ਤੇ ਨਾਰਥ ਵੱਲ ਕੀ ਹੈ? ਜੰਮੂ ਕਸ਼ਮੀਰ ਯੂਟੀ। ਹਿਮਾਚਲ ਪ੍ਰਦੇਸ਼ ਸਟੇਟ ਕਿੱਧਰ ਆ? ਪੰਜਾਬ ਦੇ ਨਾਰਥ ਈਸਟ ਵੱਲ। ਹੁਣ ਜੇ ਗੱਲ ਕਰੀਏ ਆਪਾਂ ਰਾਜਸਥਾਨ ਦੀ, ਰਾਜਸਥਾਨ ਕਿੱਥੇ ਲੋਕੇਟ ਕਰਦਾ? ਰਾਜਸਥਾਨ ਲੋਕੇਟ ਕਰਦਾ ਪੰਜਾਬ ਦੇ ਸਾਊਥ ਵੱਲ, ਪੰਜਾਬ ਦੇ ਸਾਊਥ ਵੱਲ। ਕਈ ਵਾਰੀ ਪੇਪਰ ਦੇ ਵਿੱਚ ਤੁਹਾਨੂੰ ਆਪਸ਼ਨ ਸਾਊਥ ਵੈਸਟ ਵੀ ਆ ਸਕਦੀ ਹੈ। ਜੇਕਰ ਸਾਊਥ ਵੈਸਟ ਆ ਤਾਂ ਤੁਸੀਂ ਸਾਊਥ ਵੈਸਟ ਟਿਕ ਕਰ ਦਿਓ, ਠੀਕ ਹੈ। ਹੁਣ ਜੇ ਮੈਂ ਗੱਲ ਕਰਾਂ ਪੰਜਾਬ ਦੇ ਵੈਸਟ ਵੱਲ, ਪੰਜਾਬ ਦੇ ਵੈਸਟ ਵੱਲ ਕੀ ਹੈ?
ਪਾਕਿਸਤਾਨ। ਪੰਜਾਬ ਦੇ ਵੈਸਟ ਵੱਲ ਕੀ ਹੈ? ਪਾਕਿਸਤਾਨ। ਹੁਣ ਦੇਖੋ, ਇੱਕ ਕੁਐਸਚਨ ਨਿਕਲ ਕੇ ਆਉਂਦਾ ਵੀ ਪੰਜਾਬ ਦੀ ਜਿਹੜੀ ਇੰਟਰਨੈਸ਼ਨਲ ਜਿਹੜੀ ਬਾਰਡਰ ਸ਼ੇਅਰਿੰਗ ਹੈ, ਕਿਹੜੀ ਕੰਟਰੀ ਦੇ ਨਾਲ ਹੁੰਦੀ ਹੈ? ਕਿਹੜੀ ਕੰਟਰੀ ਦੇ ਨਾਲ? ਪਾਕਿਸਤਾਨ ਦੇ ਨਾਲ। ਜੇ ਮੈਂ ਗੱਲ ਕਰਾਂ ਪੰਜਾਬ ਕਿੰਨੀਆਂ ਸਟੇਟਾਂ ਦੇ ਨਾਲ ਬਾਰਡਰ ਸ਼ੇਅਰ ਕਰਦਾ, ਕਿੰਨੀਆਂ ਦੇ ਨਾਲ? 3 ਸਟੇਟਸ ਦੇ ਨਾਲ, ਹਿਮਾਚਲ, ਰਾਜਸਥਾਨ ਤੇ ਹਰਿਆਣਾ। ਜੇ ਮੈਂ ਗੱਲ ਕਰਾਂ ਯੂਟੀ ਦੀ, ਯੂਟੀ ਕਿੰਨੀਆਂ ਸ਼ੇਅਰ ਕਰਦਾ? ਦੋ ਸ਼ੇਅਰ ਕਰਦਾ, ਜੰਮੂ ਕਸ਼ਮੀਰ ਤੇ ਚੰਡੀਗੜ੍ਹ ਯੂਟੀ। ਹੁਣ ਆਪਾਂ ਥੋੜਾ ਜਿਹਾ ਵੀਡੀਓ ਨੂੰ ਆਪਾਂ ਹੋਰ ਕਨਸੈਪਚੁਅਲ ਕਰਦੇ ਹਾਂ। ਦੇਖੋ, ਜੇ ਮੈਂ ਗੱਲ ਕਰਾਂ ਹਿਮਾਚਲ ਪ੍ਰਦੇਸ਼, ਹਿਮਾਚਲ ਪ੍ਰਦੇਸ਼ ਦੇ ਨਾਲ ਆਪਣੇ ਕਿੰਨੇ ਡਿਸਟ੍ਰਿਕਟ ਲੱਗਦੇ ਆ? ਹਿਮਾਚਲ ਪ੍ਰਦੇਸ਼ ਦੇ ਨਾਲ ਆਪਣੇ ਕਿੰਨੇ ਡਿਸਟ੍ਰਿਕਟ ਲੱਗਦੇ ਆ? ਦੇਖੋ, ਹਿਮਾਚਲ ਪ੍ਰਦੇਸ਼ ਦੇ ਨਾਲ ਕੀ ਆ? ਪੰਜ ਡਿਸਟ੍ਰਿਕਟ ਲੱਗਦੇ ਆ। ਕਿਹੜੇ ਕਿਹੜੇ? ਇੱਕ ਤਾਂ ਹੋ ਗਿਆ ਪਠਾਨਕੋਟ, ਇੱਕ ਕੀ ਹੋ ਗਿਆ? ਗੁਰਦਾਸਪੁਰ, ਇੱਕ ਕੀ ਹੋ ਗਿਆ? ਹੁਸ਼ਿਆਰਪੁਰ, ਇੱਕ ਕੀ ਹੋ ਗਿਆ? ਰੂਪਨਗਰ, ਇੱਕ ਕੀ ਹੋ ਗਿਆ? ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਜਿਹਨੂੰ ਆਪਾਂ ਮੋਹਾਲੀ ਕਹਿੰਦੇ ਆ। ਸਮਝ ਲੱਗ ਗਈ? ਹਿਮਾਚਲ ਪ੍ਰਦੇਸ਼ ਦੇ ਨਾਲ ਕਿੰਨੇ ਡਿਸਟ੍ਰਿਕਟ ਲੱਗਦੇ ਆ? ਪੰਜ ਡਿਸਟ੍ਰਿਕਟ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਤੇ ਰੂਪਨਗਰ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ। ਹੁਣ ਦੇਖੋ, ਹਰਿਆਣਾ ਦੇ ਨਾਲ ਆਪਣੇ ਕਿੰਨੇ ਡਿਸਟ੍ਰਿਕਟ ਲੱਗਦੇ ਆ? ਹਰਿਆਣਾ ਦੇ ਨਾਲ ਤੁਸੀਂ ਪੰਜਾਬ ਦੇ ਮੈਪ ਨੂੰ ਇੱਕ ਵਾਰੀ ਗੂਗਲ ਤੇ ਡਾਊਨਲੋਡ ਕਰਕੇ ਉਹਨੂੰ ਕਨਸੈਪਚੁਅਲੀ ਦੇਖੋ ਤੇ ਤੁਹਾਨੂੰ ਖੁਦ ਪਤਾ ਲੱਗ ਜੂਗਾ। ਹਰਿਆਣਾ ਦੇ ਨਾਲ ਕਿੰਨੇ ਡਿਸਟ੍ਰਿਕਟ ਲੱਗਦੇ ਆ? ਕਿੰਨੇ ਲੱਗਦੇ ਆ? 6 ਡਿਸਟ੍ਰਿਕਟ। ਕਿਹੜੇ ਕਿਹੜੇ? ਇੱਕ ਤਾਂ ਮੁਕਤਸਰ, ਬਠਿੰਡਾ, ਮਾਨਸਾ ਤੇ ਸੰਗਰੂਰ, ਪਟਿਆਲਾ ਐਂਡ ਸਾਹਿਬਜ਼ਾਦਾ ਅਜੀਤ ਸਿੰਘ ਨਗਰ। ਠੀਕ ਹੈ? ਹਿਮਾਚਲ ਪ੍ਰਦੇਸ਼ ਦੇ ਨਾਲ 5 ਡਿਸਟ੍ਰਿਕਟ ਤੇ ਹਰਿਆਣੇ ਦੇ ਨਾਲ ਕਿੰਨੇ ਲੱਗਦੇ ਆ? 6 ਡਿਸਟ੍ਰਿਕਟ, ਮੁਕਤਸਰ, ਬਠਿੰਡਾ, ਮਾਨਸਾ, ਸੰਗਰੂਰ ਤੇ ਪਟਿਆਲਾ। ਹੁਣ ਆਪਾਂ ਗੱਲ ਕਰਦੇ ਹਾਂ ਰਾਜਸਥਾਨ ਦੇ ਨਾਲ ਕਿੰਨੇ ਡਿਸਟ੍ਰਿਕਟ ਲੱਗਦੇ ਆ। ਠੀਕ ਹੈ? ਹਿਮਾਚਲ ਦੇ ਵੀ ਪਤਾ ਲੱਗ ਗਿਆ ਤੁਹਾਨੂੰ, ਹਰਿਆਣਾ ਦਾ ਵੀ ਪਤਾ ਲੱਗ ਗਿਆ, ਤੇ ਹੁਣ ਪਤਾ ਕਰਦੇ ਆਪਾਂ ਰਾਜਸਥਾਨ ਦਾ। ਰਾਜਸਥਾਨ ਦੇ ਨਾਲ ਕਿੰਨੇ ਡਿਸਟ੍ਰਿਕਟ ਲੱਗਦੇ ਆ? ਦੋ ਡਿਸਟ੍ਰਿਕਟ ਲੱਗਦੇ ਆ। ਕਿਹੜੇ ਕਿਹੜੇ? ਇੱਕ ਤਾਂ ਲੱਗਦਾ ਸ਼੍ਰੀ ਮੁਕਤਸਰ ਸਾਹਿਬ, ਹੋਰ ਕਿਹੜਾ? ਇੱਕ ਹੀ ਲੱਗਦਾ ਫਾਜ਼ਿਲਕਾ। ਇੱਕ ਮੁਕਤਸਰ ਸਾਹਿਬ ਤੇ ਇੱਕ ਹੀ ਲੱਗਦਾ ਫਾਜ਼ਿਲਕਾ। ਹੁਣ ਦੇਖੋ, ਫੇਰ ਕਨਸੈਪਟ ਦੁਬਾਰਾ ਰਿਵਾਈਜ਼ ਕਰੋ। ਹਿਮਾਚਲ ਪ੍ਰਦੇਸ਼ ਦੇ ਨਾਲ ਕਿਹੜਾ ਲੱਗਦਾ ਆਪਣੇ, ਕਿਹੜੇ ਕਿਹੜੇ ਡਿਸਟ੍ਰਿਕਟ ਲੱਗਦੇ ਆ? ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ। ਹਰਿਆਣਾ ਦੇ ਨਾਲ ਮੁਕਤਸਰ, ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ। ਰਾਜਸਥਾਨ ਦੇ ਨਾਲ ਕਿਹੜੇ ਲੱਗਦੇ ਆ? ਮੁਕਤਸਰ ਤੇ ਫਾਜ਼ਿਲਕਾ। ਰਾਜਸਥਾਨ ਦੇ ਨਾਲ 2 ਡਿਸਟ੍ਰਿਕਟ, ਹਰਿਆਣੇ ਦੇ ਨਾਲ 6 ਡਿਸਟ੍ਰਿਕਟ, ਹਿਮਾਚਲ ਦੇ ਨਾਲ 5 ਡਿਸਟ੍ਰਿਕਟ। ਹੁਣ ਜੇ ਪਾਕਿਸਤਾਨ ਨਾਲ ਗੱਲ ਕਰੀਏ, ਪਾਕਿਸਤਾਨ ਦੇ ਨਾਲ ਆਪਣੀ ਬਾਉਂਡਰੀ ਸ਼ੇਅਰ ਹੁੰਦੀ ਹੈ, ਇੰਟਰਨੈਸ਼ਨਲ ਬਾਉਂਡਰੀ। ਹੁਣ ਦੇਖੋ, ਪਾਕਿਸਤਾਨ ਦੇ ਨਾਲ ਕਿੰਨੇ ਡਿਸਟ੍ਰਿਕਟ ਲੱਗਦੇ ਆ? ਪਾਕਿਸਤਾਨ ਦੇ ਨਾਲ ਕਿੰਨੇ ਡਿਸਟ੍ਰਿਕਟ ਲੱਗਦੇ ਆ? 6 ਡਿਸਟ੍ਰਿਕਟ। ਨਾਮ ਦੇਖੋ ਉਹਨਾਂ ਦੇ ਕਿਹੜੇ ਕਿਹੜੇ: ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ। ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਤੇ ਪਠਾਨਕੋਟ। ਠੀਕ ਹੈ। ਹੁਣ ਜੇ ਮੈਂ ਗੱਲ ਕਰਾਂ ਆਪਣੇ ਚੰਡੀਗੜ੍ਹ, ਆਪਣੇ ਸੌਰੀ, ਜੰਮੂ ਕਸ਼ਮੀਰ ਯੂਟੀ ਦੇ ਨਾਲ, ਜੰਮੂ ਕਸ਼ਮੀਰ ਯੂਟੀ ਦੇ ਨਾਲ ਕਿਹੜਾ ਡਿਸਟ੍ਰਿਕਟ ਲੱਗਦਾ ਆਪਣਾ? ਕਿਹੜਾ ਲੱਗਦਾ? ਪਠਾਨਕੋਟ। ਠੀਕ ਹੈ। ਮੈਂ ਉਮੀਦ ਕਰਦਾ ਵੀ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗਦੀ ਹੋਣੀ ਆ। ਹਿਮਾਚਲ ਪ੍ਰਦੇਸ਼ ਦੇ ਨਾਲ ਕਿੰਨੇ ਡਿਸਟ੍ਰਿਕਟ ਲੱਗਦੇ ਆ? 5 ਡਿਸਟ੍ਰਿਕਟ। ਹਰਿਆਣੇ ਦੇ ਨਾਲ 6 ਡਿਸਟ੍ਰਿਕਟ ਤੇ ਰਾਜਸਥਾਨ ਦੇ ਨਾਲ 2 ਡਿਸਟ੍ਰਿਕਟ। ਪਾਕਿਸਤਾਨ ਦੇ ਨਾਲ 6 ਡਿਸਟ੍ਰਿਕਟ ਤੇ ਜੰਮੂ ਕਸ਼ਮੀਰ ਯੂਟੀ ਆ ਜਿਹੜੀ, ਉਹਦੇ ਨਾਲ ਕੀ ਲੱਗਦਾ? ਇੱਕ ਡਿਸਟ੍ਰਿਕਟ। ਹੁਣ ਜੇ ਤੁਹਾਨੂੰ ਕੁਐਸਚਨ ਆ ਜੇ ਵੀ ਸਭ ਤੋਂ ਵੱਧ ਬਾਰਡਰ ਜਿਹੜਾ, ਲੌਂਗੈਸਟ ਬਾਰਡਰ ਜਿਹੜਾ ਸ਼ੇਅਰ ਕਰਦਾ ਪੰਜਾਬ, ਕਿਹੜੀ ਸਟੇਟ ਦੇ ਨਾਲ ਕਰਦਾ, ਕੀ ਆਨਸਰ ਹੋਊਗਾ? ਹਰਿਆਣਾ ਸਟੇਟ। ਕੀ ਆਨਸਰ ਹੋਊਗਾ? ਹਰਿਆਣਾ ਸਟੇਟ। ਹੁਣ ਤੁਸੀਂ ਕਮੈਂਟ ਬਾਕਸ ਦੇ ਵਿੱਚ ਮੈਨੂੰ ਤਿੰਨੇ ਸਟੇਟਾਂ ਦੇ ਸੀਐਮ ਦੱਸਣੇ ਆ, ਹਰਿਆਣਾ ਦਾ, ਰਾਜਸਥਾਨ ਦਾ ਤੇ ਹਿਮਾਚਲ ਦਾ। ਤੇ ਇੱਕ ਕੁਐਸਚਨ ਪੰਜਾਬ ਜੀਕੇ ਦਾ ਹੋਰ, ਜੋ ਕਿ ਆ ਸ਼੍ਰੀ ਅਕਾਲ ਤਖਤ ਸਾਹਿਬ ਨੇ, ਜੋ ਕਿ ਇਹ ਪੰਜ ਵਾਰ ਆਪਣੇ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੂੰ ਫਕਰੇ ਕੌਮ ਦਾ ਟਾਈਟਲ ਦਿੱਤਾ ਸੀਗਾ, ਜੋ ਕਿ ਆ ਹੁਣ ਅਕਾਲ ਤਖਤ ਸਾਹਿਬ ਨੇ ਉਹਨਾਂ ਤੋਂ ਰਿਵੋਕ ਕਰ ਲਿਆ, ਠੀਕ ਹੈ, ਵਾਪਸ ਲੈ ਲਿਆ। ਉਹ ਅਕਾਲ ਤਖਤ ਸਾਹਿਬ ਨੇ ਫਕਰੇ ਕੌਮ ਦਾ ਟਾਈਟਲ ਕਦੋਂ ਦਿੱਤਾ ਸੀਗਾ? ਠੀਕ ਹੈ, ਕੁਐਸਚਨ ਇੱਕ ਵਾਰ ਦੁਬਾਰਾ ਫੇਰ ਸੁਣ ਲਓ ਵੀ ਜੋ ਅਕਾਲ ਤਖਤ ਸਾਹਿਬ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੇ ਕੌਮ ਦਾ ਟਾਈਟਲ ਦਿੱਤਾ ਸੀਗਾ, ਉਹ ਕਿਹੜੇ ਈਅਰ ਦੇ ਵਿੱਚ ਦਿੱਤਾ ਸੀਗਾ? Thank you.